ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਅੱਜ ਚਾਰ ਅਕਤੂਬਰ ਦੋ ਹਜ਼ਾਰ ਚੌਵੀ ਹੋ ਚੁੱਕਿਆ ਹੈਗਾ। ਜਿੱਦਾਂ ਕਿ ਸਾਰਿਆਂ ਨੂੰ ਪਤਾ ਹੀ ਆ, ਮੌਨਸੂਨ ਪੌਣਾ ਜਿਹੜੀਆਂ ਇਸ ਵਾਰ ਘੱਟ ਮੀਂਹਾਂ ਨਾਲ ਮੌਨਸੂਨ ਪੌਣਾ ਜਿਹੜੀਆਂ ਵਾਪਸੀ ਕਰ ਚੁੱਕੀਆਂ ਨੇ ਪੰਜਾਬ ਚੋਂ, ਹਰਿਆਣੇ ਚੋਂ, ਪੂਰੇ ਉੱਤਰ ਭਾਰਤ ਦੇ ਵਿੱਚੋਂ ਜਿਹੜੀਆਂ ਮੌਨਸੂਨ ਪੌਣਾ ਨੇ ਵਾਪਸ ਹੋ ਚੁੱਕੀਆਂ ਨੇ। ਪਰ ਮੌਨਸੂਨ ਪੌਣਾ ਤੋਂ ਬਾਅਦ ਵੀ ਪੰਜਾਬ ਵਿੱਚ ਮੀਂਹਾਂ ਦੀ ਸੰਭਾਵਨਾ ਜਿਹੜੀ ਬਣਦੀ ਰਹਿੰਦੀ ਹੈਗੀ, ਜਿਹਦਾ ਮੁੱਖ ਕਾਰਨ ਹੁੰਦਾ ਪੱਛਮੀ ਸਿਸਟਮ। ਅਕਸਰ ਪੱਛਮੀ ਸਿਸਟਮ ਆਉਂਦੇ ਰਹਿੰਦੇ ਨੇ, ਮਤਲਬ ਕਿ ਦੋ ਚਾਰ ਦਿਨਾਂ ਦੇ ਵਕਫੇ ਬਾਅਦ, ਹਫ਼ਤੇ ਦੇ ਵਕਫੇ ਬਾਅਦ, ਕਦੇ ਦਸ ਦਿਨਾਂ ਦੇ ਵਕਫੇ ਬਾਅਦ ਪੱਛਮੀ ਸਿਸਟਮ ਨੇ ਜਿਹੜੇ ਪਹਾੜੀ ਖੇਤਰਾਂ ਨੂੰ ਪ੍ਰਭਾਵਿਤ ਕਰਦੇ ਰਹਿੰਦੇ ਨੇ। ਉਹਦੇ 'ਚ ਇਹ ਹੁੰਦਾਗਾ ਵੀ ਜੇ ਤਾਂ ਕੋਈ ਵਧੀਆ ਸਿਸਟਮ ਆ ਰਿਹਾ ਪੱਛਮੀ ਸਿਸਟਮ, ਤਾਂ ਪੁਰੇ ਦੀ ਹਵਾ ਪੰਜਾਬ ਵੱਲ ਨੂੰ ਮੁੜ ਪੈਂਦੀ ਆ। ਬੰਗਾਲ ਦੀ ਖਾੜੀ ਤੋਂ ਹਵਾ ਜਿਹੜੀ ਪੁਰੇ ਦੀ ਨਮੀ ਵਾਲੀਆਂ ਹਵਾਵਾਂ ਨੇ ਉਹ ਪੰਜਾਬ ਵੱਲ ਚੱਲਣੀਆਂ ਸ਼ੁਰੂ ਹੋ ਜਾਂਦੀਆਂ, ਜਿਹਦਾ ਕਰਕੇ ਪੰਜਾਬ ਦੇ ਕਈ ਇਲਾਕਿਆਂ ਵਿੱਚ ਮੀਂਹ ਦੀ ਹਲਚਲ ਦੇਖਣ ਨੂੰ ਮਿਲਦੀ ਹੈਗੀ। ਪਰ ਕਈ ਸਿਸਟਮ ਕਮਜ਼ੋਰ ਹੁੰਦੇ ਨੇ ਪੱਛਮੀ ਸਿਸਟਮ, ਜਿਹਦਾ ਕਰਕੇ ਪੁਰੇ ਦੀ ਹਵਾ ਪੰਜਾਬ ਤੱਕ ਨਹੀਂ ਪਹੁੰਚਦੀ ਤੇ ਕਾਰਵਾਈ ਜਿਹੜੀ ਐਕਟੀਵਿਟੀ ਆ ਮੀਂਹ ਦੀ ਉਹ ਕਿਤੇ ਕਿਤੇ ਹੀ ਦੇਖਣ ਨੂੰ ਮਿਲਦੀ ਹੈਗੀ। ਤਾਂ ਅਕਸਰ ਮਤਲਬ ਕਿ ਆਉਂਦੇ ਦਿਨਾਂ ਵਿੱਚ ਕੁਝ ਇਸ ਤਰ੍ਹਾਂ ਦਾ ਵਰਤਾਰਾ ਦੇਖਣ ਨੂੰ ਮਿਲ ਸਕਦਾ ਹੈਗਾ। ਇੱਕ ਪੱਛਮੀ ਸਿਸਟਮ ਆ ਰਿਹਾ, ਬਹੁਤਾ ਤਕੜਾ ਸਿਸਟਮ ਨਹੀਂ ਹੈਗਾ ਪਰ ਹਲਕਾ ਸਿਸਟਮ ਆ, ਪ੍ਰਭਾਵਿਤ ਕਰੂਗਾ, ਪਰ ਲਗਭਗ ਵੀਹ ਪੱਚੀ ਪਰਸੈਂਟ ਇਲਾਕਿਆਂ ਨੂੰ ਪੰਜ ਅਕਤੂਬਰ ਤੇ ਅੱਠ ਤੇ ਨੌਂ ਅਕਤੂਬਰ ਨੂੰ ਪ੍ਰਭਾਵਿਤ ਕਰੂਗਾ। ਸਿਰਫ ਇਹਦਾ ਅਸਰ ਕਿਤੇ ਕਿਤੇ ਦੇਖਣ ਨੂੰ ਮਿਲੂਗਾ, ਪਰ ਜਿੱਥੇ ਵੀ ਕਿਤੇ ਅਸਰ ਹੋਊਗਾ ਉੱਥੇ ਥੋੜਾ ਨੁਕਸਾਨ ਕਰ ਸਕਦਾ। ਕਹਿਣ ਦਾ ਭਾਵ ਕਿਤੇ ਉੱਥੇ ਮਾੜਾ ਮੋਟਾ ਥੋੜੇ ਏਰੀਏ 'ਚ ਝੱਖੜ ਵੀ ਚੱਲ ਸਕਦਾ, ਕਿਤੇ ਕਿਤੇ ਗੜੇਮਾਰੀ ਵੀ ਹੋ ਸਕਦੀ ਹੈਗੀ। ਅੱਜ ਪੱਛਮੀ ਸਿਸਟਮ ਦਾ ਇੰਪੈਕਟ ਆ ਜਿਹੜਾ ਪੈਣਾ ਸ਼ੁਰੂ ਹੋ ਚੁੱਕਿਆ। ਅੱਜ ਪੰਜਾਬ ਦੇ ਨਾਲ ਲੱਗਦੇ ਉੱਤਰੀ ਰਾਜਸਥਾਨ ਤੇ ਹਰਿਆਣੇ ਦੇ ਇਲਾਕਿਆਂ ਵਿੱਚ ਜਿਹੜੇ ਪੱਛਮੀ ਇਲਾਕੇ ਆਗੇ, ਖਾਸ ਕਰਕੇ ਹਨੂੰਮਾਨਗੜ੍ਹ, ਅੱਜ ਕਿਤੇ ਕਿਤੇ ਮੀਂਹ ਦੀ ਕਾਰਵਾਈ ਵੇਖਣ ਨੂੰ ਮਿਲੀ ਹਨੇਰੀ ਝੱਖੜ ਨਾਲ, ਪਰ ਹੈਗੀ ਕਿਤੇ ਕਿਤੇ ਦੀ, ਸਾਰੇ ਨਹੀਂ ਸੀ ਹੈਗੀ ਕਿ ਜਿੱਥੇ ਵੀ ਹੋਈ ਹਨੇਰੀ ਝੱਖੜ ਵਾਲੀ ਸੀ ਤੇ ਨਾਲ ਗੜੇਮਾਰੀ ਵੀ ਸੀ, ਮੋਟੀ ਗੜੇਮਾਰੀ ਵੀ ਸੀਗੀ। ਤੇ ਇਸੇ ਤਰ੍ਹਾਂ ਹਰਿਆਣੇ ਦੇ ਅੱਜ ਹੁਣ ਵੀ ਸਰਸਾ ਏਰੀਆ ਜਾਂ ਹਿਸਾਰ, ਭਵਾਨੀ, ਇਹਨਾਂ ਇਲਾਕਿਆਂ ਵਿੱਚ ਬੱਦਲਵਾਈ ਬਣੀ ਹੋਈ ਹੈ ਗਰਜ ਚਮਕ ਵਾਲੀ, ਤੇ ਇਹਨਾਂ ਖੇਤਰਾਂ 'ਚ ਕਿਤੇ ਕਿਤੇ ਨਿੱਕੀਆਂ ਮੋਟੀਆਂ ਕਾਰਵਾਈਆਂ ਜਿਹੜੀਆਂ ਹੋ ਰਹੀਆਂ, ਉਹਦੇ ਵਿੱਚ ਜਿੱਥੇ ਵੀ ਕਿਤੇ ਵੀ ਗੋਭੀ ਦੇ ਫੁੱਲ ਵਰਗਾ ਬੱਦਲ ਬਣੂਗਾ ਉਹ ਗੜੇਮਾਰੀ ਦੇਊਗਾ। ਤਾਂ ਇਸ ਤਰ੍ਹਾਂ ਦਾ ਵਰਤਾਰਾ ਕੱਲ ਪੰਜ ਅਕਤੂਬਰ ਨੂੰ ਪੰਜਾਬ ਦੇ ਵੀਹ ਪੱਚੀ ਪਰਸੈਂਟ ਇਲਾਕਿਆਂ ਵਿੱਚ, ਮਤਲਬ ਕਿ ਕਹਿਣ ਦਾ ਭਾਵ ਕਿਤੇ ਕਿਤੇ ਦੇਖਣ ਨੂੰ ਮਿਲ ਸਕਦਾ ਹੈਗਾ। ਜ਼ਿਆਦਾ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਨਹੀਂ ਹੈਗੀ ਗੀ। ਹਲਕਾ ਪੱਛਮੀ ਸਿਸਟਮ ਆ, ਇਹਨੂੰ ਪੁਰੇ ਦੀ ਹਵਾ ਦੀ ਸਪੋਰਟ ਨਹੀਂ ਹੈਗੀ ਗੀ। ਮਤਲਬ ਕਿ ਜਦੋਂ ਕੋਈ ਪੱਛਮੀ ਸਿਸਟਮ ਆਉਂਦਾ ਅਕਸਰ ਆਪਾਂ ਦੇਖਦੇ ਆ ਪੁਰਾ ਮੁੜ ਪੈਂਦਾ, ਆਪਾਂ ਕਹਿੰਦੇ ਨੇ ਮੀਂਹ ਦੇ ਚਾਂਸ ਬਣ ਗਏ। ਇਹ ਸਿਸਟਮ ਨੂੰ ਪੁਰੇ ਦੀ ਸਪੋਰਟ ਬਹੁਤ ਜ਼ਿਆਦਾ ਘੱਟ ਆ ਗਈ, ਪੁਰੇ ਦੀ ਹਵਾ ਖੁੱਲ ਕੇ ਨਹੀਂ ਚੱਲਣੀ ਪੰਜਾਬ ਵਿੱਚ, ਜਿਹਦਾ ਕਰਕੇ ਕੋਈ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਨਹੀਂ ਹੈਗੀ ਗੀ। ਪਰ ਹਾਈ ਕੈਪ ਇੰਡੈਕਸ ਧੁੱਪ ਪੈਣ ਕਾਰਨ, ਦਿਨ ਦੀ ਤਪਸ਼ ਕਾਰਨ ਅਸਮਾਨ ਦੇ ਵਿੱਚ ਹਾਈ ਕੈਪ ਇੰਡੈਕਸ ਹੁੰਦਾ ਗਾ ਜਿਹੜਾ, ਉਹ ਕਾਫੀ ਜ਼ਿਆਦਾ ਬਣਿਆ ਹੋਇਆ ਹੈਗਾ, ਜਿਹਦਾ ਕਰਕੇ ਕੱਲ ਪੰਜ ਅਕਤੂਬਰ ਨੂੰ ਪੰਜਾਬ ਦੇ, ਹਰਿਆਣਾ ਦੇ ਤੇ ਉੱਤਰੀ ਰਾਜਸਥਾਨ ਦੇ ਵੀਹ ਪੱਚੀ ਪਰਸੈਂਟ ਇਲਾਕਿਆਂ ਵਿੱਚ ਕਿਤੇ ਕਿਤੇ ਗਰਜ ਚਮਕ ਵਾਲੇ ਗੋਭੀ ਦੇ ਫੁੱਲ ਵਰਗੇ ਬੱਦਲ ਬਣ ਸਕਦੇ ਹੈਗੇ, ਜਿਹੜੇ ਕਿਤੇ ਕਿਤੇ ਹਲਕੇ ਦਰਮਿਆਨੇ ਮੀਂਹ, ਥੋੜੇ ਬਹੁਤ ਏਰੀਏ 'ਚ ਝੱਖੜ ਝੁੱਲਾ ਜਾਂ ਕਿਤੇ ਗੜੇਮਾਰੀ ਨੂੰ ਅੰਜਾਮ ਦੇ ਸਕਦੇ ਆ। ਵੱਡੇ ਪੱਧਰ ਤੇ ਮੀਂਹ ਨਹੀਂ ਹੈਗਾ ਗਾ, ਬਹੁਤੇ ਇਲਾਕਿਆਂ ਵਿੱਚ ਮੌਸਮ ਧੁੱਪ ਨਾਲ ਤੇ ਗਰਮੀ ਹੀ ਰਹੂਗਾ। ਪਰ ਜਿੱਥੇ ਕਿਤੇ ਕਿਤੇ ਪੱਚੀ ਪਰਸੈਂਟ ਇਲਾਕਿਆਂ ਵਿੱਚ ਕਾਰਵਾਈ ਹੋਊਗੀ, ਕਿਤੇ ਕਿਤੇ ਟੁੱਟਵੇਂ ਗਰਜ ਚਮਕ ਵਾਲੇ ਬੱਦਲ ਬਣਨਗੇ ਗੋਭੀ ਦੇ ਫੁੱਲ ਵਰਗੇ, ਉਹ ਕਿਤੇ ਕਿਤੇ ਮੋਟੀ ਗੜੇਮਾਰੀ ਨੂੰ ਅੰਜਾਮ ਦੇ ਸਕਦੇ ਆ, ਕਿਤੇ ਫਸਲ ਦਾ ਨੁਕਸਾਨ ਵੀ ਕਰ ਸਕਦੇ ਆ। ਜਿੱਥੇ ਕਿਤੇ ਬਣੂਗਾ ਬੱਦਲ ਉੱਥੇ ਹੀ ਖਤਮ ਹੋ ਜਾਣਾ ਮੋਸਟਲੀ ਬੱਦਲ ਨੇ, ਬਹੁਤਾ ਅੱਗੇ ਨਹੀਂ ਵੱਧਦਾ ਬੱਦਲ, ਪਰ ਐ ਟੁੱਟਵੇਂ ਅਲੱਗ-ਅਲੱਗ ਥਾਵਾਂ ਤੇ ਬਣਦੇ ਜ਼ਰੂਰ ਰਹਿਣੇ ਹੈਗੇ। ਉਹ ਜ਼ਿਆਦਾਤਰ ਚਾਂਸ ਮਾਲਵਾ ਬੈਲਟ ਦੇ ਹੀ ਲੱਗ ਰਿਹਾ ਵੀ ਮਾਲਵਾ ਬੈਲਟ ਵਿੱਚ ਕੱਲ ਪੰਜ ਅਕਤੂਬਰ ਨੂੰ ਕਿਤੇ ਕਿਤੇ ਐਕਟੀਵਿਟੀ ਜਿਹੜੀ ਗਰਜ ਚਮਕ ਵਾਲੇ ਬੱਦਲ ਆ ਉਹ ਬਣ ਸਕਦੇ ਹੈਗੇ। ਤੇ ਉਸ ਤੋਂ ਬਾਅਦ ਛੇ ਤੇ ਸੱਤ ਨੂੰ ਕੋਈ ਖਾਸ ਉਮੀਦ ਨਹੀਂ ਹੋ ਸਕਦਾ, ਬਾਈ ਚਾਂਸ ਇੱਕਾ ਦੁੱਕਾ ਥਾਂ ਕਿਤੇ ਗਰਜ ਚਮਕ ਵਾਲੇ ਬੱਦਲ ਬਣ ਜਾਣ। ਵੈਸੇ ਪੰਜ ਅਕਤੂਬਰ ਨੂੰ ਕਿਤੇ ਕਿਤੇ ਪੰਜਾਬ, ਹਰਿਆਣਾ ਤੇ ਉੱਤਰੀ ਰਾਜਸਥਾਨ ਦੇ ਵਿੱਚ ਹੈਗੀ ਆ ਸੰਭਾਵਨਾ। ਉਸ ਤੋਂ ਬਾਅਦ ਇਹ ਕਾਰਵਾਈ ਕਿਤੇ ਕਿਤੇ ਹੋਊਗੀ, ਜਿਹਦਾ ਕਰਕੇ ਦਿਨ ਦੇ ਪਾਰੇ ਵਿੱਚ ਜਾਂ ਰਾਤਾਂ ਦੇ ਪਾਰੇ ਵਿੱਚ ਕੋਈ ਵੀ ਗਿਰਾਵਟ ਦੀ ਸੰਭਾਵਨਾ ਨਹੀਂ ਹੈਗੀ। ਉਸ ਤੋਂ ਬਾਅਦ ਇੱਕ ਸਿਸਟਮ ਹੋਰ ਆਊਗਾ, ਅੱਠ ਤੇ ਨੌ ਅਕਤੂਬਰ ਨੂੰ ਆਊਗਾ। ਅੱਠ ਤੇ ਨੌ ਅਕਤੂਬਰ ਨੂੰ ਵੀ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਬਣਨਗੇ, ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਦੇਣਗੇ ਥੋੜੇ ਬਹੁਤ ਇਲਾਕਿਆਂ ਵਿੱਚ। ਪਰ ਉਹਦੇ ਨਾਲ ਇਹ ਹੋਊਗਾ, ਉਹ ਲਹਿੰਦੇ ਵੱਲੋਂ ਜਿਹੜੀ ਠੰਡੀ ਹਨੇਰੀ ਲੈ ਕੇ ਆ ਸਕਦੇ ਆ, ਜਿਹਦੇ ਨਾਲ ਸਿਸਟਮ ਜਦੋਂ ਅੱਠ ਨੌ ਤੋਂ ਬਾਅਦ, ਅੱਠ ਨੌ ਅਕਤੂਬਰ ਤੋਂ ਬਾਅਦ ਪੱਛਮੀ ਸਿਸਟਮ ਅੱਗੇ ਨਿਕਲ ਜੂਗਾ ਪਹਾੜਾਂ ਤੋਂ, ਤਾਂ ਦਿਨ ਵੀ ਜਿਹੜੇ ਪਰਸੋਂ ਨਾਲ ਥੋੜੇ ਜਿਹੇ ਸੁਹਾਵਣੇ ਹੋ ਜਾਣੇ, ਦਿਨ ਦਾ ਪਾਰਾ ਵੀ ਦੋ ਤਿੰਨ ਡਿਗਰੀ ਘਟੂਗਾ। ਉਸ ਤੋਂ ਬਾਅਦ ਨੌ ਤੋਂ ਬਾਅਦ, ਨੌ ਅਕਤੂਬਰ ਤੋਂ ਬਾਅਦ ਜਿਹੜੇ ਰਾਤਾਂ ਦੇ ਪਾਰੇ ਵਿੱਚ ਵੀ ਜਿਹੜੀ ਗਿਰਾਵਟ ਦਾ ਸਿਲਸਿਲਾ ਸ਼ੁਰੂ ਹੋ ਜਾਣਾ, ਇਦਾਂ ਦੀ ਉਮੀਦ ਜਾਪ ਰਹੀ ਹੈ ਵੀ ਜਿਹੜਾ ਨੌ ਅਕਤੂਬਰ ਤੋਂ ਬਾਅਦ ਰਾਤਾਂ ਦਾ ਪਾਰਾ ਜਿਹੜਾ ਹੁਣ ਮੌਜੂਦਾ ਸਮੇਂ ਵੀਹ ਤੋਂ ਪੱਚੀ ਡਿਗਰੀ ਦੇ ਵਿਚਕਾਰ ਚੱਲ ਰਿਹਾ, ਰਾਤਾਂ ਦੀ ਠੰਡਕ ਬਹੁਤ ਘੱਟ ਦੇਖਣ ਨੂੰ ਮਿਲ ਰਹੀ ਹੈ। ਆਮ ਤੌਰ ਤੇ ਇਹਨਾਂ ਦਿਨਾਂ ਵਿੱਚ ਰਾਤਾਂ ਦੀ ਠੰਡਕ ਉਤਰਨੀ ਸ਼ੁਰੂ ਹੋ ਜਾਂਦੀ ਹੈ ਪੰਜਾਬ ਦੇ ਵਿੱਚ। ਤਾਂ ਇਸ ਵਾਰ ਉਮੀਦ ਇਹ ਲੱਗ ਰਹੀ ਹੈ ਵੀ ਨੌ ਅਕਤੂਬਰ ਤੋਂ ਬਾਅਦ ਰਾਤਾਂ ਦੇ ਪਾਰੇ ਵਿੱਚ ਗਿਰਾਵਟ ਆਉਣੀ ਸ਼ੁਰੂ ਹੋ ਜਾਣੀ ਹੈ। ਸੀਜ਼ਨ ਵਿੱਚ ਪਹਿਲੀ ਵਾਰ ਵੀਹ ਡਿਗਰੀ ਤੋਂ ਹੇਠਾਂ ਜਿਹੜਾ ਰਾਤਾਂ ਦਾ ਪਾਰਾ ਰਿਕਾਰਡ ਹੋ ਸਕਦਾ ਗਾ ਨੌ ਅਕਤੂਬਰ ਤੋਂ ਬਾਅਦ, ਇਦਾਂ ਦੀ ਉਮੀਦ ਜਾਪ ਰਹੀ ਹੈਗੀ। ਬਾਕੀ ਮੋਟੀ ਜੀ ਗੱਲ ਇਹ ਹੈਗੀ, ਅਗਲੇ ਚੌਵੀ ਘੰਟਿਆਂ ਦੌਰਾਨ ਇੱਕ ਹਲਕਾ ਜਿਹਾ ਸਿਸਟਮ ਆਊਗਾ, ਉਹਨੂੰ ਪੁਰੇ ਦੀ ਸਪੋਰਟ ਨਹੀਂ ਹੋਣੀ। ਹਾਈ ਕੈਪ ਇੰਡੈਕਸ ਜ਼ਿਆਦਾ ਹੋਣ ਕਰਕੇ ਗਰਜ ਚਮਕ ਵਾਲੇ ਬੱਦਲ ਬਣਨਗੇ, ਕਿਤੇ ਕਿਤੇ ਬਣਨਗੇ ਵੀਹ ਪੱਚੀ ਪਰਸੈਂਟ ਏਰੀਆ ਵਿੱਚ ਪੰਜਾਬ ਦੇ, ਹਰਿਆਣੇ ਦੇ ਤੇ ਉੱਤਰੀ ਰਾਜਸਥਾਨ ਦੇ ਕਿਤੇ ਵੀ ਬਣ ਸਕਦੇ ਆ ਉਹ। ਇਹ ਨਹੀਂ ਹੈਗਾ ਵੀ ਕੋਈ ਖਾਸ ਏਰੀਏ 'ਚ ਹੀ ਬਣਨਗੇ ਜਾਂ ਵੀ ਮਾਝੇ ਦੁਆਬੇ 'ਚ ਹੀ ਬਣਨਗੇ, ਉਹ ਕਿਤੇ ਵੀ ਬਣ ਸਕਦੇ ਹੈਗੇ। ਪਰ ਉਹ ਬਣਨਗੇ ਕਿਤੇ ਕਿਤੇ ਤੇ ਕਿਤੇ ਕਿਤੇ ਹੀ ਮੋਟੀਆਂ ਨਿੱਕੀਆਂ ਮੋਟੀਆਂ ਕਾਰਵਾਈਆਂ ਦੇਣਗੇ, ਪਰ ਉਹਦੇ ਨਾਲ ਥੋੜਾ ਨੁਕਸਾਨ ਦੀ ਆਸ਼ੰਕਾ ਜ਼ਰੂਰ ਹੋਊ। ਜਿੱਥੇ ਵੀ ਕਿਤੇ ਬਣੂਗਾ ਬੱਦਲ ਤਾਂ ਉਹਦੇ ਨਾਲ ਕਿਤੇ ਕਿਤੇ ਗੜੇਮਾਰੀ ਦੀ ਸੰਭਾਵਨਾ ਵੀ ਰਹੂਗੀ, ਕਿਉਂਕਿ ਅਸਮਾਨ ਦੇ ਵਿੱਚ ਹਾਈ ਕੈਪ ਇੰਡੈਕਸ ਜਿਹੜਾ ਤਪਸ਼ ਨਾਲ ਜ਼ਿਆਦਾ ਬਣਿਆ ਹੋਇਆ ਹੈਗਾ, ਇਹ ਫੈਕਟਰ ਆ ਗਿਆ ਇੱਕ ਮੌਸਮ ਦਾ। ਹਾਈ ਕੈਪ ਇੰਡੈਕਸ ਜਦੋਂ ਵੀ ਜ਼ਿਆਦਾ ਹੁੰਦਾ ਤਾਂ ਉਦੋਂ ਗਰਜ ਚਮਕ ਵਾਲੇ ਬੱਦਲ ਜਿਹੜੇ ਜ਼ਿਆਦਾ ਬਣਦੇ ਤੇ ਉਹਨਾਂ ਵਿੱਚ ਗੜੇਮਾਰੀ ਵੀ ਹੁੰਦੀ ਹੈਗੀ। ਤਾਂ ਪੰਜ ਅਕਤੂਬਰ ਨੂੰ ਪੰਜਾਬ ਵਿੱਚ ਵੀਹ ਪੱਚੀ ਪਰਸੈਂਟ ਇਲਾਕਿਆਂ ਵਿੱਚ, ਹਰਿਆਣੇ ਦੇ ਤੇ ਉੱਤਰੀ ਰਾਜਸਥਾਨ ਦੇ ਵੀਹ ਪੱਚੀ ਪਰਸੈਂਟ ਇਲਾਕਿਆਂ ਵਿੱਚ ਕਿਤੇ ਗਰਜ ਚਮਕ ਵਾਲੇ ਬੱਦਲ ਜਿਹੜੇ ਨਿੱਕੀਆਂ ਮੋਟੀਆਂ ਕਾਰਵਾਈਆਂ ਤੇ ਕਿਤੇ ਕਿਤੇ ਗੜੇਮਾਰੀ ਨੂੰ ਅੰਜਾਮ ਦੇ ਸਕਦੇ ਆ। ਉਸ ਤੋਂ ਬਾਅਦ ਅੱਠ ਤੇ ਨੌਂ ਅਕਤੂਬਰ ਨੂੰ ਇੱਕ ਹੋਰ ਪੱਛਮੀ ਸਿਸਟਮ ਆਊ, ਉਹ ਵੀ ਹਲਕਾ ਜਿਹਾ ਪ੍ਰਭਾਵ ਆਪਦਾ ਛੱਡੂਗਾ ਪੰਜਾਬ ਦੇ ਉੱਪਰ, ਪਰ ਉਹਦੇ ਨਾਲ ਥੋੜ੍ਹੀ ਜਿਹੀ ਠੰਡੀ ਹਨੇਰੀ ਵੀ ਪੰਜਾਬ 'ਚ ਦਾਖਲ ਹੋਊ, ਜਿਹਦਾ ਕਰਕੇ ਦਿਨ ਅਤੇ ਰਾਤਾਂ ਦੇ ਪਾਰੇ ਵਿੱਚ ਵੀ ਜਿਹੜੀ ਹਲਕੀ ਗਿਰਾਵਟ ਦੇਖਣ ਨੂੰ ਮਿਲੂਗੀ ਤੇ ਰਾਤਾਂ ਦੀ ਠੰਡ ਉਤਰਨੀ ਸ਼ੁਰੂ ਹੋ ਜਾਣੀ ਹੈਗੀ ਨੌਂ ਅਕਤੂਬਰ ਤੋਂ ਬਾਅਦ। ਜ਼ਿਆਦਾ ਠੰਡ ਨਹੀਂ, ਪਰ ਹਲਕੀ ਹਲਕੀ ਠੰਡ ਜਿਹੜੀ ਨੌਂ ਅਕਤੂਬਰ ਤੋਂ ਬਾਅਦ ਉਤਰਨੀ ਸ਼ੁਰੂ ਹੋ ਜਾਣੀ ਹੈ। ਰਾਤਾਂ ਦਾ ਪਾਰਾ ਜਿਹੜਾ ਵੀਹ ਤੋਂ ਪੱਚੀ ਡਿਗਰੀ ਦੇ ਵਿਚਕਾਰ ਰਿਕਾਰਡ ਹੋ ਰਿਹਾ, ਉਹ ਵੀਹ ਤੋਂ ਹੇਠਾਂ ਖਿਸਕਣਾ ਸ਼ੁਰੂ ਹੋ ਜਾਣਾਗਾ ਨੌਂ ਅਕਤੂਬਰ ਤੋਂ ਬਾਅਦ। ਅੱਜ ਵੀ ਕਿਤੇ ਕਿਤੇ ਕਾਰਵਾਈਆਂ ਹੋਈਆਂ ਨੇ, ਕਿਤੇ ਕਿਤੇ ਗੜੇਮਾਰੀ ਹੋਈ ਹੈਗੀ ਹਨੂੰਮਾਨਗੜ੍ਹ, ਗੰਗਾਨਗਰ ਤੇ ਹਰਿਆਣਾ ਦੇ ਪੱਛਮੀ ਇਲਾਕਿਆਂ ਵਿੱਚ, ਤੇ ਕੱਲ੍ਹ ਵੀ ਇਸ ਤਰ੍ਹਾਂ ਦੀ ਉਮੀਦ ਜਿਹੜੀ ਬਰਕਰਾਰ ਰਹਿ ਸਕਦੀ ਹੈਗੀ। ਸੋ ਇੰਨੀ ਕੁ ਅਪਡੇਟ ਸੀ, ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਕੋਈ ਜ਼ਿਆਦਾ ਟੈਨਸ਼ਨ ਵਾਲੀ ਗੱਲ ਨਹੀਂ, ਕਿਉਂਕਿ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਨਹੀਂ ਹੈਗੀ, ਪਰ ਕਿਤੇ ਕਿਤੇ ਜ਼ਰੂਰ ਕਿਤੇ ਨੁਕਸਾਨ ਜ਼ਰੂਰ ਦੀ ਆਸ਼ੰਕਾ ਜਿਹੜੀ ਨੁਕਸਾਨ ਦੀ ਉਹ ਬਰਕਰਾਰ ਰਹੂਗੀ ਪੰਜ ਤੇ ਅੱਠ ਨੌਂ ਅਕਤੂਬਰ ਨੂੰ। ਧੰਨਵਾਦ ਜੀ।